ਮੋਗਾ ਜ਼ਿਲ੍ਹਾ ਦੇ ਪਿੰਡ ਉਮਰੀਆਣਾ ਵਿਖੇ ਵਿਆਹ ਸਮਾਗਮ ਦੌਰਾਨ ਲਾਇਸੈਂਸੀ ਹਥਿਆਰ ਨਾਲ ਕੀਤੇ ਗਏ ਹਵਾਈ ਫਾਇਰ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਹੋਈ ਵਾਇਰਲ। ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ ਦੋ ਵਿਅਕਤੀਆਂ ਬਾਏ ਨੇਮ ਅਤੇ ਚਾਰ ਤੋਂ ਪੰਜ ਨਾਮਾਲੂਮ ਵਿਅਕਤੀਆਂ ਤੇ ਕੀਤਾ ਮਾਮਲਾ ਦਰਜ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਧਰਮਕੋਟ ਰਮਨਦੀਪ ਸਿੰਘ ਨੇ ਕਿਹਾ ਕਿ ਏਐਸਆਈ ਮਨਪ੍ਰੀਤ ਸਿੰਘ ਵੱਲੋਂ ਮੁਖਬਰ ਖਾਸ ਦੀ ਇਤਲਾਹ ਤੇ ਪਿੰਡ ਉਮਰੀਆਣਾ ਵਿਖੇ ਇੱਕ ਵਿਆਹ ਸਮਾਗਮ ਦੇ ਵਿੱਚ ਲਾਇਸੈਂਸੀ ਹਥਿਆਰਾਂ ਨਾਲ ਕੀਤੇ ਗਏ ਫਾਇਰ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਕਾਰਵਾਈ ਕਰਦੇ ਹੋਏ ਦੋ ਬਾਈ ਨੇਮ ਅਤੇ ਚਾਰ ਤੋਂ ਪੰਜ ਨਾਮਾਲੂਮ ਵਿਅਕਤੀਆਂ ਦੇ ਉੱਪਰ ਅਸਲਾ ਐਕਟ ਥਾਣਾ ਕੋਟ ਈਸੇ ਖਾਂ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਹੈਰੀ ਅਤੇ ਰਵੀ ਦੇ ਨਾਮ ਸ਼ਾਮਲ ਹਨ।
ਇਹਦੇ ਵਿੱਚ ਸਾਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦਾ ਪਤਾ ਲੱਗਾ ਸੀ ਤੇ ਉਸ ਦੇ ਬਿਹਾਫ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਐਫ I R number ਦੋ ਸੌ ਇੱਕ ਬਟਾ ਚੌਵੀ ਅੰਡਰ ਸੈਕਸ਼ਨ ਬੀ ਐਨ ਐਸ ਦੋ ਸੌ ਤੇਈ ਤੇ ਆਰਮ ਐਕਟ ਸਤਾਈ ਦੇ ਤਹਿਤ ਪਰਚਾ ਦਰਜ ਕਰਕੇ ਤੇ ਅੱਗੇ ਕਾਰਵਾਈ ਆਰੰਭ ਕੀਤੀ ਹੈ।
ਸਰ, ਇਹ ਪਤਾ ਲੱਗ ਸਕਿਆ ਵੀ ਕਿੱਥੋਂ ਦੀ ਵੀਡੀਓ ਹੈਗੀ ਹੈ ਜੀ?
ਇਹ ਸਾਨੂੰ ਹਾਂਜੀ ਇਨਫੋਰਮੇਸ਼ਨ ਮਿਲੀ ਹੈ ਕਿ ਉਮਰੀਆਣਾ ਦੀ ਵੀਡੀਓ ਹੈਗੀ, ਜਿਹਦੇ ਵਿੱਚ ਦੋ ਬੰਦੇ ਆਇਡੈਂਟੀਫਾਈ ਹੋਏ ਨੇ, ਹੈਰੀ ਤੇ ਰਵੀ ਨਾਂ ਦੇ। ਉਹਨਾਂ ਦੇ ਬਾਈ ਨੇਮ ਪਰਚਾ ਤੇ ਬਾਕੀ ਜਿਹੜੇ ਅਣਪਛਾਤੇ ਉਹ ਤਸਦੀਕ ਕਰ ਰਹੇ ਹਾਂ।
ਸਰ, ਪਤਾ ਲੱਗ ਸਕਿਆ ਵੀ ਹਥਿਆਰ ਕਿਹੜੇ ਸੀ, ਇਹ ਲਾਇਸੈਂਸੀ ਸੀ ਜਾਂ ਦੂਸਰੇ?
ਇਹ ਅਸੀਂ ਹਲੇ ਵੈਰੀਫਾਈ ਕਰ ਰਹੇ ਨੇ ਵੀ ਕਿਹੜੇ ਹਥਿਆਰ ਆ। ਅੱਗੇ ਜੋ ਵੀ ਫਰਦਰ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਉਹਦੇ ਤੁਹਾਡੇ ਧਿਆਨ 'ਚ ਲਿਆ ਦਿੱਤਾ ਜਾਊਗਾ।
ਡਾਕਟਰ ਸਾਹਿਬ, ਜਦੋਂ ਸਰਕਾਰ ਵੱਲੋਂ ਬੈਨ ਵੀ ਲਗਾਇਆ ਹੋਇਆ ਵੀ ਹਥਿਆਰ ਜਿਹੜੇ ਲਹਿਰਾਉਣੇ ਨਹੀਂ ਗੇ ਜਾਂ ਫਾਇਰ ਵਗੈਰਾ ਨਹੀਂ ਕਰਨਾ, ਪਰ ਫਿਰ ਵੀ ਲੋਕ ਮੰਨਦੇ ਨਹੀਂ, ਕੀ ਅਪੀਲ ਕਰੋਗੇ?
ਮੇਰੀ ਇਹੀ ਅਪੀਲ ਆ ਲੋਕਾਂ ਨੂੰ ਵੀ ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਫਾਇਰ ਕਰਦਾ ਕਿਸੇ ਪ੍ਰੋਗਰਾਮ ਦੇ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਵਾਏ ਜਾਣਗੇ।
ਸਰ, ਇਹਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ? ਆਰੋਪੀ ਜਿਹੜੇ ਫਾਇਰਿੰਗ ਕਰਨ ਵਾਲੇ ਗ੍ਰਿਫਤਾਰ ਕੀਤੇ ਗਏ ਹੈ, ਉਹਨਾਂ ਦੇ ਕੀ ਨਾਮ ਹੈ ਔਰ ਕਿੰਨੇ ਬੰਦੇ ਦਾ ਮਾਮਲਾ ਦਰਜ ਹੈ?
ਇਹਨਾਂ ਦੇ ਅਸੀਂ ਹੈਰੀ ਤੇ ਰਵੀ ਨਾਮ ਦੇ ਹੈਗੇ ਨੇ ਉਮਰੀਆਣਾ ਦੇ। ਇਹਨਾਂ ਤੇ ਅਸੀਂ ਅ, ਪਰਚਾ ਬਾਈ ਨੇਮ ਦਰਜ ਕੀਤਾ ਤੇ ਇਹਨਾਂ ਦੇ ਅਸੀਂ ਰੇਡਾਂ ਕਰ ਰਹੇ ਹਾਂ, ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵਾਂਗੇ। ਇਹਦੇ ਵਿੱਚ ਸਾਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦਾ ਪਤਾ ਲੱਗਾ ਸੀ ਤੇ ਉਸ ਦੇ ਬਿਹਾਫ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹਾਂ। ਐਫ I R number ਦੋ ਸੌ ਇੱਕ ਬਟਾ ਚੌਵੀ ਅੰਡਰ ਸੈਕਸ਼ਨ ਬੀ ਐਨ ਐਸ ਦੋ ਸੌ ਤੇਈ ਤੇ ਆਰਮ ਐਕਟ ਸਤਾਈ ਦੇ ਤਹਿਤ ਪਰਚਾ ਦਰਜ ਕਰਕੇ ਤੇ ਅੱਗੇ ਕਾਰਵਾਈ ਆਰੰਭ ਕੀਤੀ ਹੈ।
ਸਰ, ਇਹ ਪਤਾ ਲੱਗ ਸਕਿਆ ਵੀ ਕਿੱਥੋਂ ਦੀ ਵੀਡੀਓ ਹੈਗੀ ਹੈ ਜੀ?
ਇਹ ਸਾਨੂੰ ਹਾਂਜੀ ਇਨਫੋਰਮੇਸ਼ਨ ਮਿਲੀ ਹੈ ਕਿ ਉਮਰੀਆਣਾ ਦੀ ਵੀਡੀਓ ਹੈਗੀ, ਜਿਹਦੇ ਵਿੱਚ ਦੋ ਬੰਦੇ ਆਇਡੈਂਟੀਫਾਈ ਹੋਏ ਨੇ, ਹੈਰੀ ਤੇ ਰਵੀ ਨਾਂ ਦੇ। ਉਹਨਾਂ ਦੇ ਬਾਈ ਨੇਮ ਪਰਚਾ ਤੇ ਬਾਕੀ ਜਿਹੜੇ ਅਣਪਛਾਤੇ ਉਹ ਤਸਦੀਕ ਕਰ ਰਹੇ ਹਾਂ।
ਸਰ, ਪਤਾ ਲੱਗ ਸਕਿਆ ਵੀ ਹਥਿਆਰ ਕਿਹੜੇ ਸੀ, ਇਹ ਲਾਇਸੈਂਸੀ ਸੀ ਜਾਂ ਦੂਸਰੇ?
ਇਹ ਅਸੀਂ ਹਲੇ ਵੈਰੀਫਾਈ ਕਰ ਰਹੇ ਨੇ ਵੀ ਕਿਹੜੇ ਹਥਿਆਰ ਆ। ਅੱਗੇ ਜੋ ਵੀ ਫਰਦਰ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਕਰਾਂਗੇ, ਉਹਦੇ ਤੁਹਾਡੇ ਧਿਆਨ 'ਚ ਲਿਆ ਦਿੱਤਾ ਜਾਊਗਾ।
ਡਾਕਟਰ ਸਾਹਿਬ, ਜਦੋਂ ਸਰਕਾਰ ਵੱਲੋਂ ਬੈਨ ਵੀ ਲਗਾਇਆ ਹੋਇਆ ਵੀ ਹਥਿਆਰ ਜਿਹੜੇ ਲਹਿਰਾਉਣੇ ਨਹੀਂ ਗੇ ਜਾਂ ਫਾਇਰ ਵਗੈਰਾ ਨਹੀਂ ਕਰਨਾ, ਪਰ ਫਿਰ ਵੀ ਲੋਕ ਮੰਨਦੇ ਨਹੀਂ, ਕੀ ਅਪੀਲ ਕਰੋਗੇ?
ਮੇਰੀ ਇਹੀ ਅਪੀਲ ਆ ਲੋਕਾਂ ਨੂੰ ਵੀ ਜੇ ਕੋਈ ਇਦਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਕੋਈ ਫਾਇਰ ਕਰਦਾ ਕਿਸੇ ਪ੍ਰੋਗਰਾਮ ਦੇ, ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਵਾਏ ਜਾਣਗੇ।
ਸਰ, ਇਹਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ? ਆਰੋਪੀ ਜਿਹੜੇ ਫਾਇਰਿੰਗ ਕਰਨ ਵਾਲੇ ਗ੍ਰਿਫਤਾਰ ਕੀਤੇ ਗਏ ਹੈ, ਉਹਨਾਂ ਦੇ ਕੀ ਨਾਮ ਹੈ ਔਰ ਕਿੰਨੇ ਬੰਦੇ ਦਾ ਮਾਮਲਾ ਦਰਜ ਹੈ?
ਇਹਨਾਂ ਦੇ ਅਸੀਂ ਹੈਰੀ ਤੇ ਰਵੀ ਨਾਮ ਦੇ ਹੈਗੇ ਨੇ ਉਮਰੀਆਣਾ ਦੇ। ਇਹਨਾਂ ਤੇ ਅਸੀਂ ਅ, ਪਰਚਾ ਬਾਈ ਨੇਮ ਦਰਜ ਕੀਤਾ ਤੇ ਇਹਨਾਂ ਦੇ ਅਸੀਂ ਰੇਡਾਂ ਕਰ ਰਹੇ ਹਾਂ, ਜਲਦ ਤੋਂ ਜਲਦ ਗ੍ਰਿਫਤਾਰ ਕਰ ਲਵਾਂਗੇ।